ਦੇਖੋ ਜੀ, ਪਹਿਲਾ ਰਾਊਂਡ ਹੋ ਗਿਆ ਖਤਮ, ਹੁਣ ਦੂਸਰਾ ਚਾਲੂ ਆ ਤੇ ਦੂਸਰੇ ਰਾਊਂਡ 'ਚ ਜਿਹੜਾ ਚੈੱਕ ਕਰਦੇ ਪਏ ਡਾਕਟਰ ਸਾਹਿਬ ਤੇ ਤੁਹਾਨੂੰ ਦੱਸਦੇ ਹਾਂ ਦੂਸਰੇ ਰਾ- ਦੂਸਰੇ ਰਾਊਂਡ 'ਚ ਵੀ ਕੀ ਬਣਦਾ।
ਬਈ ਜਦੋਂ ਜੱਜ ਸਾਹਿਬਾਨ ਚੈੱਕ ਕਰਦੇ ਨੇ, ਵੀਰ ਬਣ ਕੇ ਸੋਸ਼ਲ ਮੀਡੀਆ ਨੂੰ ਕਹਿਣਾ ਘੇਰਾ ਦੂਰੀ ਬਣਾ ਕੇ ਰੱਖੋ, ਕਿਉਂ ਸੰਗਤ ਆਪਾਂ ਨੂੰ ਐਡੀ ਦੂਰੋਂ ਦੇਖਣ ਆਈ ਆ। ਜੇ ਸੰਗਤ ਨੂੰ ਕੁਝ ਦਿਖੂਗਾ ਨਹੀਂ ਬਾਈ, ਫਿਰ ਉਹ ਸੰਗਤ ਨਾਰਾਜ਼ ਹੋ ਕੇ ਜਾਊਗੀ। ਜੇ ਸੰਗਤ ਨਾਰਾਜ਼ ਆ ਬਾਈ, ਆਪਣਾ ਮੇਲਾ ਵੀ ਨਾਰਾਜ਼ ਹੀ ਆ। ਇੱਕ ਜਿੰਨਾ ਟਾਈਮ ਜੱਜ ਸਾਹਿਬਾਨ ਨਹੀਂ ਕਹਿੰਦੇ, ਉਨਾ ਟਾਈਮ ਵੀਰ ਬਣ ਕੇ ਬੱਚਾ ਨਾ ਤੋਰਿਆ ਕਰੋ। ਜਦੋਂ ਜੱਜ ਸਾਹਿਬਾਨ ਕਹਿਣਗੇ, ਉਸ ਤੋਂ ਪਹਿਲਾਂ ਬੱਚਾ ਨਾ ਤੋਰਿਓ। ਦੇਸੀ ਸਟੂਡੀਓ ਤੇ ਮਾਨ ਮਾਨਸਾ ਚੈਨਲ ਪਹੁੰਚੇ ਨੇ, ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਵੀਰੇ।
ਬੱਚਾ ਪਾਇਆ ਇੱਥੇ?
ਨਹੀਂ ਨਹੀਂ, ਐਤਕੀ ਫਸਟ ਗਰੀ ਪਾਇਆ।
ਅੱਛਾ, ਫਸਟ ਵਾਰੀ ਪਾਇਆ। ਅੱਛਾ ਅੱਛਾ। ਕਿੰਨੇ ਰੱਖੇ ਹੋਏ ਆ ਘਰੇ ਫਿਰ?
ਇਧਰਲੀ ਸਾਈਡ ਕੀ ਬੱਕਰੇ?
ਕਿੰਨੇ ਇਹ ਕਿਵੇਂ ਸ਼ੌਂਕ ਪਿਆ ਬਈ? ਜਿਵੇਂ ਆਹ ਹੁਣ ਵਾਲੇ ਤਾਂ ਕਹਿੰਦੇ ਵੀ ਇਹਨਾਂ ਚੀਜ਼ਾਂ ਦਾ ਕੋਈ ਉਹ ਨਹੀਂ ਹੈਗਾ, ਉਹ ਮੰਡੀਰ ਕਹਿੰਦੀ ਹੈ।
ਅੱਛਾ, ਬੱਕਰੇ ਨੇ।
ਇਹਦੇ ਵਿੱਚ ਕੀ ਬੈਨੀਫਿਟ ਆ ਆਪਾਂ ਰੱਖਣ
ਪਹਿਲਾਂ ਤਾਂ ਵੀਰੇ ਕਦੇ ਦੋ ਲਿਆਂਦੇ, ਕਦੇ ਇੱਕ ਲਿਆਂਦਾ, ਬੱਕਰਾ ਰੱਖਦੇ ਸੀ ਘਰੇ ਖੱਸੀ ਕਰਕੇ, ਤੇ ਹੌਲੀ ਹੌਲੀ ਉਹਨਾਂ ਨਾਲ ਪਿਆਰ ਵਧਿਆ ਤੇ ਹੌਲੀ ਹੌਲੀ ਹੁਣ ਅੱਗੇ ਫਾਰਮ ਦੇ ਬਾਰੇ ਸੋਚਿਆ ਤੇ ਹੁਣ ਵਧੀਆ ਨਫਾ ਨਿਕਲ ਰਿਹਾ ਇਹਨਾਂ ਚੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ। ਠੀਕ ਹੈ। ਠੀਕ ਹੈ। ਇਹ ਕਮਾਈ ਵਧੀਆ ਦੇ ਜਾਂਦੇ ਆ?
ਬਾਕੀ ਹਾਂਜੀ ਹਾਂਜੀ ਵੀਰੇ, ਕਮਾਈ ਵਧੀਆ ਦੀ ਜਾਂਦੇ ਨੇ।
ਠੀਕ ਹੈ। ਕਿੰਨੇ ਚ ਇਹ ਮਤਲਬ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਰੱਖਿਆ ਨੂੰ ਇਹਨਾਂ ਨੂੰ?
ਵੀਰੇ, ਇੱਕ ਸਾਲ ਹੋ ਗਿਆ ਸਾਨੂੰ।
ਇੱਕ ਸਾਲ ਹੋ ਗਿਆ। ਹੁਣ ਕਿੰਨੇ ਰੱਖੇ ਹੋਏ ਆ ਤੁਸੀਂ?
ਹਾਂ ਜੀ।
ਕਿੰਨੇ ਬੱਚੇ ਤੁਹਾਡੇ ਕੋਲੇ, ਕੀ ਕੁਛ ਹੈ ਘਰੇ?
ਆਪਣੇ ਕੋਲੇ ਵੀਰੇ ਦਸ ਗਿਆਰਾਂ ਬ- ਬੱਚੇ ਨੇਗੇ ਤੇ ਕੁਛ ਬੱਕਰੀਆਂ ਗੱਭਣ ਨੇਗੀਆਂ, ਕੁਛ ਸੂਈਆਂ ਹੋਈਆਂ ਨੇਗੀਆਂ, ਕਿਸੇ ਨੇ ਸੂਣਾ ਗਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ। ਤੇ ਜੇ ਹੁਣ ਮੰਨ ਕੇ ਚਲੋ ਵੀ ਇਹ ਚੀਜ਼ ਦਾ ਜਿਵੇਂ ਆਪਾਂ ਕੋਈ ਜ਼ਿਮੀਂਦਾਰ ਹੈ ਹਨਾ ਭਰਾ, ਉਹ ਹੁਣ ਰੱਖਣ ਨੂੰ ਫਿਰਦਾ, ਇਹਦੇ ਚ ਬੈਨੀਫਿਟ ਹੈ?
ਹਾਂ ਵੀਰੇ। ਹਾਂ
ਆਪਾਂ ਕਹਿ ਸਕਦੇ ਹਾਂ ਵੀ ਵਧੀਆ ਬੈਨੀਫਿਟ ਆ?
ਹਾਂ ਵੀਰੇ, ਆਪਾਂ ਖੁਦ ਜ਼ਿਮੀਂਦਾਰ ਆਂਗੇ ਵੀਰੇ।
ਠੀਕ ਹੈ, ਠੀਕ ਹੈ। ਵੀ ਆਪਾਂ ਜਿਵੇਂ ਹੁਣ ਖੇਤਾਂ 'ਚ ਜਾਂਦੇ ਆ ਜਾਂ ਚਾਰਦੇ, ਤੁਸੀਂ ਚਾਰਦੇ ਹੋ ਜਾਂ ਇਹਨੂੰ ਜਾਂ ਫੀਡ ਪਾਉਂਦੇ ਤੁਸੀਂ?
ਨਹੀਂ ਨਹੀਂ ਵੀਰੇ, ਘਰੇ ਵੀਰੇ।
ਜਿੰਨੇ ਵੀ ਸੰਗਤ ਲੰਗਰ।
ਫੀਡ ਪਾਉਂਦੇ ਹੋ ਸਾਰਾ?